ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਸੰਗਤ ਜੀ, ਪਾਤਸ਼ਾਹ ਜੀ ਦੇ ਟਾਈਮ ਤੇ ਜਦੋਂ ਗੁਰੂ ਗੋਬਿੰਦ ਸਿੰਘ ਦੇ ਅਨੰਦਪੁਰ ਅਸੀਂ ਪਾਤਸ਼ਾਹ ਜੀ ਨੇ ਆਪਣਾ ਖੇਲ ਕੀਤਾ ਤੇ ਉਸ ਟਾਈਮ ਪਾਤਸ਼ਾਹ ਜੀ ਦੇ ਨਾਲ ਸੀ ਅਸੀਂ ਅਨੰਦਪੁਰ। ਪਿਛਲਾ ਜਾਮਾ ਮੈਨੂੰ ਦੋ ਤਿੰਨ ਵਾਰੀ ਦਿਖਾਇਆ ਗਿਆ ਤਾਂ ਮੈਂ ਨਹੀਂ ਕਿਸੇ ਨੂੰ ਦੱਸਦੀ ਸੀ, ਅੰਦਰੇ ਅੰਦਰ ਆਪਦੇ ਗੱਲ ਘੁੱਟ ਕੇ ਰੱਖਦੀ ਸੀ। ਫਿਰ ਉੱਥੇ ਜਦ ਅਸੀਂ ਜੰਗ ਕਰਦੇ ਸੀ ਤੇ ਸਤਾਰ ਮੇਰੇ ਸਿਰ ਤੇ ਬੰਨ੍ਹੀ ਹੁੰਦੀ ਸੀ, ਕਮਰ ਕਸਾ ਲੱਗਿਆ ਹੁੰਦਾ ਸੀ ਨਾਲ ਤੇ ਕਿਰਪਾਨ ਮੇਰੇ ਹੱਥ 'ਚ ਸੀ ਉਸ ਟਾਈਮ ਸੰਗਤਾਂ ਦੇ ਨਾਲ ਹੀ। ਇੱਕ ਵਾਰੀ ਜੰਗ ਕਰਦਿਆਂ ਕਰਦਿਆਂ ਨੂੰ ਸਾਨੂੰ ਬੜੀ ਪਿਆਸ ਲੱਗੀ ਤਾਂ ਅਸੀਂ ਪਾਣੀ ਟੋਲਦੇ, ਸਾਨੂੰ ਪਾਣੀ ਨਹੀਂ ਮਿਲ ਰਿਹਾ ਕਿਤੋਂ ਵੀ। ਹੁਣ ਤਾਂ ਸੜਕ ਬਣ ਗਈ ਉਸ ਪਾਸਿਓਂ। ਫਿਰ ਅਸੀਂ ਜਿੱਥੇ ਹੁਣ ਗੁਰਦੁਆਰਾ ਕਿਲ੍ਹਾ ਬਣਿਆ ਵਾ, ਉਦੋਂ ਖਾਸੀ ਦੂਰ ਅੱਗੇ ਜਾ ਕੇ ਜੰਗਲਾਂ ਦੇ ਵਿੱਚ ਸਾਨੂੰ ਪਾਣੀ ਮਿਲਿਆ ਤਾਂ ਅਸੀਂ ਪਾਣੀ ਪੀਤਾ ਉੱਥੋਂ। ਉਹ ਜਗ੍ਹਾ ਮੈਨੂੰ ਅੱਜ ਵੀ ਯਾਦ ਰਹਿੰਦੀ ਆ ਵੀ ਜਿੱਥੇ ਅਸੀਂ ਜੰਗਲਾਂ ਦੇ ਵਿੱਚ ਖੜ੍ਹ ਕੇ ਪਾਣੀ ਪੀਤਾ ਸੀ। ਤੇ ਮੈਂ ਭੈਣ ਜੀ ਨੂੰ ਐਤਕੀਂ ਬੇਨਤੀ ਕੀਤੀ, ਮੈਂ ਕਿਹਾ ਭੈਣ ਜੀ, ਕਿਤੇ ਮੈਂ ਇਹ ਬੇਨਤੀ ਕਰਨ ਲੱਗੀ ਆ ਵੀ ਕਿਤੇ ਮੈਂ ਇਹ ਜਿਹੜੇ ਮੈਨੂੰ ਪਾਤਸ਼ਾਹ ਜੀ ਨੇ ਜਨਮ ਦਿਖਾਇਆ ਵਾ ਵੀ ਮੈਂ ਕਿਤੇ ਨਾਲ ਹੀ ਨਾ ਮਰ ਜਾਂ ਲੈ ਕੇ ਇਹ। ਤੇ ਭੈਣ ਜੀ ਖੁਸ਼ ਹੋਈ ਬੜੀ, ਕਹਿੰਦੀ ਦੱਸੋ ਭਗਤੋ, ਕਹਿੰਦੀ ਦੱਸੋ। ਮੈਂ ਕਿਹਾ ਇੱਦਾਂ ਇੱਦਾਂ ਪਾਤਸ਼ਾਹ ਜੀ ਨੇ ਮੈਨੂੰ ਦਿਖਾਇਆ। ਤਾਂ ਭੈਣ ਜੀ ਕਹਿੰਦੀ ਵੀ ਤੁਸੀਂ ਅਨੰਦਪੁਰ ਇੱਕ ਵਾਰੀ ਜਾਣਾ ਜ਼ਰੂਰ ਆ। ਮੈਂ ਕਿਹਾ ਭੈਣ ਜੀ, ਅਸੀਂ ਇੱਕ ਵਾਰੀ ਜਾ ਆਏ ਸੀਗੇ। ਕਹਿੰਦੀ ਨਹੀਂ, ਮੇਰੇ ਕਹਿਣ ਤੇ ਜਾਣਾ ਤੁਸੀਂ, ਵੀ ਤੁਸੀਂ ਜਾਓ ਜ਼ਰੂਰ। ਅਸੀਂ ਹੁਣ ਬੁੱਧਵਾਰ ਨੂੰ ਜਾ ਕੇ ਆਏ ਹਾਂ ਉੱਥੇ ਤੇ ਜਿੱਦੇ ਅਸੀਂ ਤਿਆਰੀ ਬਣਾ ਲਈ ਨਾ ਵੀ ਅਸੀਂ ਜਾਣਾ ਹੈ ਕੱਲ੍ਹ ਨੂੰ, ਭੈਣ ਜੀ ਨੇ ਉਸ ਰਾਤ ਮੈਨੂੰ ਦੋ ਵਾਰੀ ਦਰਸ਼ਨ ਦਿੱਤੇ, ਮਤਲਬ ਦਰਸ਼ਨ ਦਿੱਤੇ। ਇੱਕ ਵਾਰੀ ਤਾਂ ਮੈਂ ਜਦੋਂ ਦਰਸ਼ਨ ਦਿੱਤੇ ਤਾਂ ਮੈਂ ਆਖਿਆ ਵੀ ਆਪਾਂ ਦਿਨ 'ਚ ਦੇਖਦੇ ਰਹਿੰਦੇ ਹਾਂ, ਮੈਂ ਵੀ ਮਤਲਬ ਕਿ ਵੀ ਭੈਣ ਜੀ ਇੱਥੇ ਜਾ ਕੇ ਜੈਕਾਰੇ ਲਾਉਂਦੀ ਇੱਥੇ, ਮੈਂ ਮਨ 'ਚ ਲੈ ਕੇ ਫੇਰ ਉੱਦਾਂ ਹੀ ਪੈ ਗਈ, ਸੌਂ ਗਈ। ਭੈਣ ਜੀ ਨੇ ਦੁਬਾਰੇ ਫੇਰ ਦਰਸ਼ਨ ਦੇ ਦਿੱਤੇ। ਫਿਰ ਮੇਰੇ ਦਿਲ ਨੂੰ ਮਤਲਬ ਕਿ ਰਾਤ ਲੰਘਣੀ ਔਖੀ ਹੋ ਗਈ ਤਾਂ ਅਸੀਂ ਫੇਰ ਸਵੇਰ ਨੂੰ ਅਨੰਦਪੁਰ ਜਾ ਕੇ ਆਏ ਹਾਂ। ਉੱਥੇ ਸਾਰਾ ਗੁਰਦੁਆਰੇ ਦੇਖੇ, ਕੇਸ ਸਾਹਿਬ ਗੁਰਦੁਆਰਾ, ਬਾਉਲੀ ਸਾਹਿਬ ਗੁਰਦੁਆਰਾ ਦੇਖਿਆ, ਕਿਲ੍ਹਾ ਦੇਖਿਆ, ਪਰ ਉੱਥੇ ਮਨ ਨੂੰ ਬੜੀ ਮੇਰੇ ਉਦਾਸੀ ਆਈ, ਬਹੁਤ ਰੋਣਾ ਆਇਆ ਮੈਨੂੰ ਉੱਥੇ। ਮੈਂ ਕਿਹਾ ਮੇਰੇ ਸੱਚੇ ਪਾਤਸ਼ਾਹ ਦੇ ਸਭ ਕੁਝ ਲੁਟਾ ਕੇ ਚਲੇ ਗਏ ਸੀ।
ਹੁਣ ਮੈਨੂੰ ਮਹਾਰਾਜ ਨੇ ਬਸ ਆਈਂ ਦਿੱਤਾ ਵੀ ਤੂੰ ਉੱਠ ਕੇ ਕਿਉਂ ਨਹੀਂ ਦੱਸਦੀ, ਤੂੰ ਉੱਠ ਕੇ ਬਚਨ ਕਰ, ਸੰਗਤਾਂ ਨਾਲ ਦੱਸ। ਮੈਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਸੰਗਤਾਂ ਦੇ ਦਰਸ਼ਨ ਕਰਕੇ। ਮੈਨੂੰ ਬਹੁਤ ਕਾਹਲੀ ਲੱਗਦੀ ਜਿੱਥੇ ਪ੍ਰੋਗਰਾਮ ਹੁੰਦਾ ਵੀ ਮੈਂ ਸੰਗਤਾਂ ਦੇ ਦਰਸ਼ਨ ਕਰਾਂ। ਅਸੀਂ ਵਿਛੜੇ ਹੋਏ ਮਿਲੇ ਵੇ ਹਾਂ। ਸੱਚੇ ਪਾਤਸ਼ਾਹ ਤੋਂ ਤਰਸ ਮੰਗ- ਮੰਗਦੀ ਹਾਂ, ਸੱਚੇ ਪਾਤਸ਼ਾਹ ਮਿਹਰ ਕਰੇ, ਦਇਆ ਕਰੇ ਸਾਰੀ ਸੰਗਤ ਤੇ, ਆਈਂ ਨਾਲ ਜੋੜੀ ਰੱਖੇ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।